ਹਾਂਜੀ ਸਰ।
ਮੈਂ ਗੁਰਮੀਤ ਬੱਧਣ, ਪ੍ਰਧਾਨ ਸ਼੍ਰੀ ਗੁਰੂ ਰਵਿਦਾਸ ਸੇਵਕ ਸਭਾ ਮੁਕੇਰੀਆਂ ਗੁਰਦੇਵਪੁਰ ਔਰ ਸਲਾਹਕਾਰ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਯੂਨਿਟ ਮੁਕੇਰੀਆਂ ਔਰ ਸਲਾਹਕਾਰ ਸੰਤ ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਸਭਾ ਮੁਕੇਰੀਆਂ। ਅੱਜ ਜੋ ਕਿ ਅਸੀਂ ਇਕੱਠ ਕੀਤਾ ਹੈ ਔਰ ਪੂਰੇ ਇੰਡੀਆ ਵਿੱਚ ਇਹ ਇਕੱਠ ਹੋ ਰਿਹਾ ਕਿ ਜੋ ਕਿ ਇਹ ਇਕੱਠ 2024 ਨੂੰ ਮਾਨਨੀय ਸੁਪਰੀਮ ਕੋਰਟ ਨੇ ਜੋ ਇਹ ਫੈਸਲਾ ਦਿੱਤਾ ਵੀ ਜੋ ਸ਼ਡਿਊਲ ਕਾਸਟਾਂ ਔਰ ਐਸਟੀ ਦੀ ਜੋ ਰਿਜ਼ਰਵੇਸ਼ਨ ਹੈ, ਜੋ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਸੰਵਿਧਾਨਕ ਤੌਰ 'ਤੇ ਲੈ ਕੇ ਦਿੱਤੀ ਸੀ, ਉਹਨਾਂ ਨੇ ਜੋ ਮਹਾਮਹਿਮ ਸੁਪਰੀਮ ਕੋਰਟ ਨੇ ਜੋ ਫੈਸਲਾ ਦਿੱਤਾ, ਉਹਦੇ ਵਿੱਚ ਇਹਨਾਂ ਨੂੰ ਦੋ ਕੈਟਾਗਰੀਆਂ ਵਿੱਚ ਵੰਡ ਦਿੱਤਾ ਔਰ ਸਬ ਕੈਟਾਗਰੀਆਂ ਬਣਾਤੀਆਂ, ਜਿਨ੍ਹਾਂ ਵਿੱਚ ਬਾਲਮੀਕ ਮਜ਼੍ਹਬੀ ਇੱਕ ਪਾਸੇ ਔਰ ਰਵਿਦਾਸੀਆ, ਚਮਾਰ ਤੇ ਹੋਰ ਜਾਤਾਂ ਜੋ ਸ਼ਡਿਊਲ ਕਾਸਟਾਂ ਨਾਲ ਸੰਬੰਧ ਰੱਖਦੇ ਨੂੰ ਇੱਕ ਪਾਸੇ ਕਰਤਾ। ਔਰ ਇਸ ਦਾ ਰੋਸ ਸਾਰੇ ਭਾਰਤ ਵਿੱਚ ਦਲਿਤਾਂ ਸ਼ੋਸ਼ਿਤਾਂ ਵਿੱਚ ਹੈ। ਤੋ ਉਸ ਦੇ ਉਪਲਕਸ਼ ਵਿੱਚ ਜੋ ਕਿ ਟਾਈਗਰ ਫੋਰਸ ਵੱਲੋਂ ਔਰ ਹੋਰ ਜਥੇਬੰਦੀਆਂ ਵੱਲੋਂ ਇਹ ਸੁਨੇਹਾ ਆਇਆ ਸੀ ਵੀ ਅੱਜ ਰੋਸ ਵਜੋਂ ਭਾਰਤ ਬੰਦ ਕੀਤਾ ਜਾਵੇਗਾ, ਤੋ ਅਸੀਂ ਭਾਰਤ ਬੰਦ ਦਾ ਵੀ ਸਮਰਥਨ ਕਰਦੇ ਹਾਂ। ਉੱਥੇ ਹੀ ਇਹ ਬੇਨਤੀ ਕਰਦੇ ਹਾਂ ਸਾਰੇ ਸ਼ਡਿਊਲ ਕਾਸਟ ਭਾਈਚਾਰੇ ਨੂੰ, ਮਜ਼੍ਹਬੀ ਭਾਈਚਾਰੇ ਨੂੰ ਵੀ ਔਰ ਦੂਸਰਾ ਜੋ ਭਾਈਚਾਰਾ ਹੈ, ਵੀ ਇਹ ਘਿਨਾਉਣੀ ਹਰਕਤ ਸੈਂਟਰ ਗੌਰਮੈਂਟ ਦੇ ਸਹਿਯੋਗ ਨਾਲ ਹੋਈ ਆ ਔਰ ਸਾਨੂੰ ਪਾੜਨ ਦੀ ਕੋਸ਼ਿਸ਼ ਕੀਤੀ ਹੈ। ਜਿੱਥੇ ਸਾਡੇ ਰਹਿਬਰਾਂ ਨੇ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ, ਬਾਬੂ ਕਾਂਸ਼ੀ ਰਾਮ ਨੇ ਜੇ ਉਪਰਾਲਾ ਕੀਤਾ ਸੀਗਾ ਤੇ ਸ਼ਡਿਊਲ ਕਾਸਟ, OBC, minority ਸਾਰੇ ਇਕੱਠੇ ਹੋ ਕੇ ਆਪਣੇ ਦੇਸ਼ 'ਚ ਰਾਜ ਕਰੀਏ ਔਰ ਆਪਣੇ ਜੋ ਹੱਕ ਹਕੂਕ ਆ ਅਸੀਂ ਆਪਣੇ ਰਾਖਵੇਂ ਰੱਖ ਸਕੀਏ, ਔਰ ਜਿਹਦੇ ਨਾਲ ਸਾਡੇ ਨਾਲ ਜੋ ਵਧੀਕੀਆਂ ਹੋ ਰਹੀਆਂ ਉਹ ਨਹੀਂ ਹੋਣਗੀਆਂ ਜੇ ਅਸੀਂ ਇਕੱਠੇ ਹੁੰਦੇ ਹਾਂ। ਪਰ ਕੰਮ ਉਲਟਾ ਹੋ ਰਿਹਾ ਵੀ ਸੈਂਟਰ ਗੌਰਮੈਂਟ ਨੂੰ ਇਹ ਪਤਾ ਲੱਗ ਗਿਆ ਵੀ ਇਹ 85% ਲੋਕ ਇਕੱਠੇ ਹੋ ਰਹੇ ਆ, ਪਰ ਉਹਨਾਂ ਨੇ ਸਭ ਤੋਂ ਪਹਿਲਾਂ ਸ਼ਡਿਊਲ ਕਾਸਟਾਂ 'ਤੇ ਹਮਲਾ ਬੋਲਿਆ ਔਰ ਅਸੀਂ ਸਾਰਿਆਂ ਨੇ ਇਹ ਮੰਗ ਕੀਤੀ ਆ ਔਰ ਸੈਂਟਰ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਇਹ ਬਿੱਲ ਪਾਰਲੀਮੈਂਟ ਵਿੱਚ ਲੈ ਕੇ ਜਿਸ ਤਰ੍ਹਾਂ ਪਹਿਲਾਂ ਚੱਲਦਾ ਸੀਗਾ, ਸ਼ਡਿਊਲ ਕਾਸਟਾਂ ਦੀ ਰਿਜ਼ਰਵੇਸ਼ਨ ਪੂਰੀ ਦੀ ਪੂਰੀ ਇਕੱਠਿਆਂ ਨੂੰ ਦਿੱਤੀ ਜਾਵੇ। ਇਹ ਅਸੀਂ ਮੰਗ ਕਰਦੇ ਹਾਂ ਔਰ ਮੰਗ ਪੱਤਰ ਵੀ ਅਸੀਂ ਸਾਰੀਆਂ ਜਥੇਬੰਦੀਆਂ ਦੇ ਰਹੇ ਹਾਂ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਜੀ ਸਰ, ਸਰ।
ਹੂੰ?
ਅੱਜ ਮੰਗ ਪੱਤਰ ਤੁਹਾਨੂੰ ਦਿੱਤਾ, ਕੀ ਕਹਿਣਾ ਚਾਹੁੰਦੇ ਐਸਸੀ ਸਮਾਜ ਵੱਲੋਂ?
ਬਹੁਤ ਵਧੀਆ ਨੇ ਜੀ ਇਹਨਾਂ, ਵਧੀਆ ਪ੍ਰਧਾਨ ਜੀ ਸਾਡੇ, ਇਹਨਾਂ ਨੇ ਮੰਗ ਪੱਤਰ ਦੇ ਕੇ ਵਧੀਆ ਕੰਮ ਕੀਤਾ। ਜੋ ਅਸੀਂ ਹੈਗੇ ਆ ਆਪਣਾ ਸੀਨੀਅਰ ਅਫਸਰ ਨੂੰ ਭੇਜ ਦਿਆਂਗੇ। ਇਸ ਤੋਂ ਬਾਅਦ ਜਿਹਨੇ ਇਹਨਾਂ ਇਸ ਧੰਨਵਾਦ ਅਸੀਂ ਇਹ ਕਰਦੇ ਵੀ ਇਹਨਾਂ ਕੋਈ ਹੋਰ ਕਿਸੇ ਨੂੰ ਮੁਸ਼ਕਲ ਨਹੀਂ ਆਈ, ਕਿਸੇ ਆਮ ਪਬਲਿਕ ਨੂੰ ਧਰਨਾ ਵਗੈਰਾ ਕੋਈ ਨਹੀਂ ਕੀਤਾ। ਸਭ ਤੋਂ ਵਧੀਆ ਗੱਲ ਹੈ।
ਹਾਂਜੀ, ਕੀ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ ਬਾਕੀ?
ਇਹਨਾਂ ਨੂੰ ਇਹ ਬਸ ਸ਼ਾਂਤਪ੍ਰਿਯ ਇਹ ਜੋ ਇਹ ਲਿਆ ਮੰਗ ਪੱਤਰ ਲਿਆ ਵਾ, ਅਸੀਂ ਆਪਣੇ ਸੀਨੀਅਰ ਅਫਸਰ ਨੂੰ ਭੇਜ ਦਿਆਂਗੇ ਜੋ ਉਹਨਾਂ ਦੀ ਡਿਮਾਂਡ ਹੈ ਜੀ।
ਧੰਨਵਾਦ।